ਇਹ ਹੈਗੀ ਹੈ ਜੀ ਗਾਚਨੀ, ਕਈ ਇਹਨੂੰ ਗਾਜਨੀ, ਕਈ ਗਾਚੀ ਵੀ ਕਹਿੰਦੇ, ਤੁਹਾਡੇ ਕੀ ਕਹਿੰਦੇ ਇਹ ਵੀ ਤੁਸੀਂ ਮੈਨੂੰ ਦੱਸਣਾ ਹੈਗਾ। ਤੇ ਭੈਣਾਂ ਨੇ ਪਹਿਲੀ ਗੱਲ ਤਾਂ ਇਹਨੂੰ ਖਾਣਾ ਨਹੀਂ ਹੈਗਾ। ਇਹ ਆਪਾਂ ਗਾਚੀ ਲੈਣੀ ਹੈਗੀ ਆ, ਕਿਤੋਂ ਵੀ ਆਪਾਂ ਨੂੰ ਬੁੱਕ ਸ਼ਾਪ ਤੋਂ ਮਿਲ ਜੂਗੀ। ਤੇ ਇਹਨੂੰ ਨਾ ਭਿਉਂ ਕੇ ਰੱਖਣਾ ਇਦਾਂ, ਸਾਰੀ ਰਾਤ ਤੁਸੀਂ ਭਿਉਂ ਕੇ ਰੱਖ ਸਕਦੇ ਹੈਗੇ ਆ। ਤੇ ਜਦੋਂ ਇਹਦਾ ਇਦਾਂ ਪੇਸਟ, ਫਾਈਨ ਪੇਸਟ, ਜਿਵੇਂ ਫੱਟੀ ਪੋਚਣ ਵਾਲਾ ਪੇਸਟ ਇਹਦਾ ਬਣ ਜੇ ਹਨਾ, ਤਾਂ ਇਹਨੂੰ ਜਿਹੜਾ ਹੈਗਾ ਤੁਸੀਂ ਇਹਨੂੰ ਯੂਜ਼ ਕਰਨਾ। ਤੇ ਇਹਨੂੰ ਆਪਾਂ ਲਗਾ ਸਕਦੇ ਹਾਂ ਗੋਡਿਆਂ ਤੇ। ਗੋਡੇ ਆ ਜਿਹੜੇ 5 ਦਿਨ ਜੇਕਰ ਤੁਸੀਂ ਇਹਨੂੰ ਲਗਾਤਾਰ ਲਗਾ ਲਿਆ ਤਾਂ ਤੁਹਾਡੇ ਗੋਡੇ ਆ ਜਿਹੜੇ ਉਹ ਨਵੇਂ ਬਣ ਜਾਣਗੇ। ਜਿਹੜੇ ਗੋਡੇ ਪਵਾਉਣ ਦੇ ਸੋਚ ਰਹੇ ਆ, ਉਹ ਵੀ ਜ਼ਰੂਰ ਇਹਨੂੰ 5 ਦਿਨ ਆ ਜਿਹੜਾ ਵਰਤਣਾ। ਇਹਦਾ ਸੰਘਣਾ ਲੇਪ ਲਗਾ ਕੇ ਤੇ ਜਦੋਂ ਇਹ ਸੁੱਕ ਜੇ, ਉਦੋਂ ਇਹਨੂੰ ਤੁਸੀਂ ਧੋ ਲੈਣਾ। ਗੋਡੇ ਇੱਕ ਵਾਰੀ ਤੁਹਾਡੇ ਨਵੇਂ ਨਰੋਏ ਬਣ ਜਾਣਗੇ। ਜਿਨ੍ਹਾਂ ਦੇ ਗੋਡੇ ਐਂ ਖੜਖੜ ਜੇ ਕਰਦੇ ਆਵਾਜ਼ ਆਉਂਦੀ ਆ, ਤੇ ਇਹਨੂੰ ਜੈਂਟਸ ਵੀ ਲਗਾ ਸਕਦੇ ਆ, ਲੇਡੀਜ਼ ਵੀ ਲਗਾ ਸਕਦੇ ਆ, ਤੇ ਬਹੁਤ ਵਧੀਆ ਇਹਦਾ ਰਿਜ਼ਲਟ ਹੈਗਾ। ਮੈਂ ਇਹਨੂੰ ਖੁਦ ਲਗਾਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਦੇ ਕੰਮ ਦੀ।